5 ਮਰਲੇ ਥਾਂ ਦੇ ਵਿੱਚ ਘਰ ਬਣਿਆ ਹੋਇਆ ਤੇ ਮਾਲਕ ਨੇ ਆਖਿਆਗਾ ਮਜਬੂਰੀ ਪੈ ਗਈ, ਤਾਂ ਕਰਕੇ ਘਰ ਸਸਤਾ ਵੇਚਣਾ ਪੈ ਰਿਹਾ ਸੀ। ਸਿਰਫ 4 ਲੱਖ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ। ਪੂਰੀ ਆਪਾਂ ਗੱਲ ਕਰਦੇ ਹਾਂ ਜੀ। ਜਿੰਨੇ ਤੁਸੀਂ ਦੇਖ ਰਹੇ ਹੋ, ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ। ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ, ਘਰ, ਕੋਠੀ, ਮਕਾਨ ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਉੱਤੇ ਆਪਣਾ WhatsApp number ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਜੀ। ਘਰ ਦਾ ਰੇਟ ਕੋਈ ਮਾਲਕ ਨੇ ਬਾਹਲਾ ਨਹੀਂ ਰੱਖਿਆ, ਜਮਾਂ ਹੀ ਸਸਤਾ ਮਾਲਕ ਨੇ ਵੇਚਣਾ। ਬਸ ਐਮਰਜੈਂਸੀ ਪੈਸਿਆਂ ਦੀ ਲੋੜ ਹੈ, ਮਜਬੂਰੀ ਪੈ ਗਈ ਮਾਲਕ ਨੂੰ, ਤਾਂ ਕਰਕੇ ਕਹਿੰਦੇ ਨੇ ਸਸਤਾ ਮਹਿੰਗਾ ਮੈਂ ਤਾਂ ਵੇਚ ਹੀ ਦੇਣਾ, ਛੇਤੀ ਤੋਂ ਛੇਤੀ ਸੇਲ ਕਰਨਾਗਾ। 4 ਲੱਖ ਰੁਪਏ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਮਾਲਕ ਕਹਿੰਦੇ ਨੇ ਮੌਕੇ ਤੇ ਕਰ ਲਾਂਗੇ। ਘਰ ਠੀਕ ਹੈ ਜੀ, 5 ਮਰਲੇ ਥਾਂ ਆਪਾਂ ਨੂੰ ਮਿਲ ਜੂਗੀ। ਬਾਕੀ ਘਰ ਦੀ ਵੀਡੀਓ ਤੁਸੀਂ ਦੇਖ ਰਹੇ ਹੋ ਜੀ, ਜਿਵੇਂ ਦਾ ਘਰ ਹੈਗਾ ਜੀ, ਜਿਹੜਾ ਕੁਝ ਵੀ ਬਣਿਆ ਹੋਇਆ, ਜਿਵੇਂ ਵੀ ਬਣਿਆ ਹੋਇਆ ਤੁਹਾਡੇ ਸਾਹਮਣੇ ਵੀਡੀਓ 'ਚ। ਮਾਲਕ ਤੋਂ ਜਿਵੇਂ ਦੀ ਵੀਡੀਓ ਬਣੀ ਸੀਗੀ ਉਵੇਂ ਦੀ ਆਪਣੇ ਕੋਲ ਇਹਨਾਂ ਨੇ ਬਣਾ ਕੇ ਭੇਜਤੀ। ਮਾਲਕ ਕਹਿੰਦੇ ਵੀ ਮੈਨੂੰ ਛੇਤੀ ਪੈਸਿਆਂ ਦੀ ਲੋੜ ਹੈ ਤੇ ਜਲਦੀ ਤੋਂ ਜਲਦੀ ਐਡ ਸਾਡੀ ਕਰ ਦਿਓ ਤੇ ਛੇਤੀ ਤੋਂ ਛੇਤੀ ਵੇਚਣਾ ਹੈਗਾ। ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜੇ ਤੁਹਾਨੂੰ ਘਰ ਠੀਕ ਲੱਗੇ, ਕੋਈ ਖਰੀਦਣਾ ਚਾਹੁੰਦਾਗਾ ਤਾਂ ਮਾਲਕ ਨਾਲ ਗੱਲ ਕਰ ਲਿਓ। ਮਾਲਕ ਦਾ ਮੋਬਾਈਲ ਨੰਬਰ ਤੇ ਪੂਰੀ ਦੀ ਪੂਰੀ ਆਪਾਂ ਗੱਲਬਾਤ ਕਰ ਰਹੇ ਹਾਂ ਜੀ। ਵਧੀਆ ਕਮਰਾ ਬਣਿਆ ਹੋਇਆ, ਵਧੀਆ ਗਲੀ ਲੱਗਦੀ ਹੈ। ਬਾਕੀ ਵੀਡੀਓ 'ਚ ਸਾਰਾ ਕੁਝ ਦੇਖ ਹੀ ਰਹੇ ਹੋ ਜੀ। ਘਰ ਵਧੀਆ ਹੈਗਾ, ਬਾਕੀ ਮਾੜੀ ਮੋਟੀ ਚਲੋ ਮੁਰੰਮਤ ਦੀ ਲੋੜ ਹੈਗੀ ਆ, ਪਲਾਸਟਰ ਵਗੈਰਾ ਮਾੜਾ ਮੋਟਾ ਪਿਆ ਹੈਗਾ। ਬਾਕੀ ਤੁਸੀਂ ਜਾ ਕੇ ਦੇਖ ਸਕਦੇ ਹੋ ਜੇ ਕਿਸੇ ਨੇ ਜਾ ਕੇ ਦੇਖਣਾ। ਤੇ ਮਾਲਕ ਨੇ ਛੇਤੀ ਤੋਂ ਛੇਤੀ ਵੇਚਣਾ ਸੀ, ਮਜਬੂਰੀ ਹੈ। ਜੇ ਕਿਸੇ ਨੂੰ ਪਸੰਦ ਆਇਆ, ਕੋਈ ਖਰੀਦਣਾ ਚਾਹੁੰਦਾਗਾ ਤਾਂ ਮਾਲਕ ਨਾਲ ਗੱਲ ਕਰ ਲਿਓ। ਜਿਹਨੇ ਖਰੀਦਣਾ ਤੁਹਾਨੂੰ ਘਰ ਮਿਲ ਜੂਗਾ ਜੀ, ਤੇ ਮਾਲਕ ਨੂੰ ਪੈਸਿਆਂ ਦੀ ਲੋੜ ਹੈ, ਉਹਨਾਂ ਨੂੰ ਪੈਸੇ ਮਿਲ ਜਾਣਗੇ, ਉਹਨਾਂ ਦਾ ਕੰਮ ਸਹੀ ਹੋ ਜੂਗਾ ਜੀ, ਜਿਹੜੀ ਮਜਬੂਰੀ ਪੈ ਗਈ। ਤੇ ਬਾਕੀ ਤੁਸੀਂ ਸਾਰਾ ਕੁਝ ਦੇਖ ਰਹੇ ਹੋ ਤੇ ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ ਤਾਂ ਜਾਓ। ਮਾਲਕ ਦਾ ਜਿਹੜਾ ਏਰੀਆ ਗਾ, ਇਹਨਾਂ ਦਾ ਏਰੀਆ ਗੁਰੂ ਹਰਸਹਾਈ ਹੈਗਾ, ਤੁਸੀਂ ਜਾ ਕੇ ਦੇਖ ਵੀ ਸਕਦੇ ਹੋ। ਐਮਰਜੈਂਸੀ ਪੈਸਿਆਂ ਦੀ ਲੋੜ ਹੈ ਜੀ, ਛੇਤੀ ਤੋਂ ਛੇਤੀ ਸੇਲ ਕਰਨਾ ਹੈਗਾ। ਮਾਲਕ ਨੇ ਆਖਿਆਗਾ 4 ਲੱਖ ਦੇ ਵਿੱਚੋਂ ਘਾਟਾ ਵਾਧਾ ਵੀ ਕੀਤਾ ਜਾਊਗਾ। 5 ਮਰਲੇ ਥਾਂ ਤੁਹਾਨੂੰ ਮੈਂ ਦੱਸ ਹੀ ਦਿੱਤੀ। ਮਾਲਕ ਦਾ ਮੋਬਾਈਲ ਨੰਬਰ 84277 97627। ਦੁਬਾਰਾ ਫਿਰ ਤੋਂ ਮੈਂ ਕਨਫਰਮ ਕਰਵਾ ਦਿੰਦਾ ਸੀ, 84277 97627। ਕਿਸੇ ਨੂੰ ਵੀ ਪਸੰਦ ਆਇਆ ਜੀ, ਛੇਤੀ ਕਰੋ, ਮਾਲਕ ਨੂੰ ਪੈਸਿਆਂ ਦੀ ਸਖਤ ਲੋੜ ਹੈ ਜੀ। ਬਾਕੀ ਵੀਡੀਓ ਆਪਾਂ ਅੱਜ ਲੈ ਕੇ ਪਹੁੰਚੇ ਸੀ, ਮਾਲਕ ਨੇ ਛੇਤੀ ਤੋਂ ਛੇਤੀ ਕਿਹਾ ਤੇ ਆਪਾਂ ਛੇਤੀ ਤੋਂ ਛੇਤੀ ਵੀਡੀਓ ਪਾਤੀ। ਬਾਕੀ ਅੱਜ ਆਪਾਂ ਨਹੀਂ ਕਹਿੰਦੇ ਵੀ Subscribe ਕਰੋ, Like ਕਰੋ, ਕੁਝ ਵੀ ਨਹੀਂ ਕਹਿੰਦਾ ਜੀ ਮੈਂ। ਮਾਲਕ ਨੂੰ ਪੈਸਿਆਂ ਦੀ ਲੋੜ ਹੈ, ਇੱਦਾਂ ਦਾ ਕੁਝ ਕਹਿਣਾ ਨਹੀਂ ਬਣਦਾ ਜੀ। ਬਾਕੀ ਮਿਲਦੇ ਹਾਂ ਜਲਦੀ ਆਪਾਂ ਇੱਕ ਹੋਰ ਨਵੀਂ ਵੀਡੀਓ, ਨਵੀਂ ਕੋਠੀ ਵਧੀਆ ਨਾਲ ਜੀ।